ਕੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ 5 ਜਨਵਰੀ ਨੂੰ ਹੋਇਆ ਸੀ? ਦੋ-ਤਿੰਨ ਦਹਾਕੇ ਪਹਿਲਾਂ ਪਾਲ ਸਿੰਘ ਪੁਰੇਵਾਲ ਦੁਆਰਾ ਮੂਲ ਨਾਨਕਸ਼ਾਹੀ ਕੈਲੰਡਰ ਬਣਾਇਆ ਗਿਆ ਸੀ। ਇਸ ਕੈਲੰਡਰ ਅਨੁਸਾਰ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਹਰ ਸਾਲ 5 ਜਨਵਰੀ ਨੂੰ ਆਉਂਦਾ ਹੈ। ਇਸ ਤੋਂ ਬਹੁਤ ਸਾਰੇ ਲੋਕਾਂ ਨੇ ਇਹ ਸਮਝ ਲਿਆ ਕਿ ਗੁਰੂ ਜੀ ਦਾ ਪ੍ਰਕਾਸ਼ 5 ਜਨਵਰੀ ਨੂੰ ਹੀ ਹੋਇਆ ਸੀ। ਉਹ ਇਸ ਤਾਰੀਖ ਨੂੰ ਪੁਰੇਵਾਲ ਦੀ ਖੋਜ ਸਮਝਦੇ ਹਨ। ਇੰਟਰਨੈਟ ਤੇ ਜਾਣਕਾਰੀ ਪਾਉਣ ਵਾਲੇ ਕੁਝ ਲੋਕਾਂ ਵੱਲੋਂ ਗੁਰੂ ਜੀ ਦੀ ਪ੍ਰਕਾਸ਼ ਮਿਤੀ 5 ਜਨਵਰੀ 1666 ਜਾਂ 5 ਜਨਵਰੀ 1667 ਲਿਖ ਕੇ ਅਜਿਹੇ ਭੁਲੇਖੇ ਨੂੰ ਯਕੀਨ ਵਿੱਚ ਬਦਲਿਆ ਜਾ ਰਿਹਾ ਹੈ। ਕੁਝ ਲੋਕ ਕਹਿੰਦੇ ਹਨ ਕਿ ਪੁਰਾਣੇ ਅੰਗਰੇਜ਼ੀ ਕੈਲੰਡਰ ਜਾਂ ਜੂਲੀਅਨ ਕੈਲੰਡਰ ਦੀ ਤਾਰੀਖ ਨੂੰ ਨਵੇਂ ਅੰਗਰੇਜ਼ੀ ਕੈਲੰਡਰ, ਗ੍ਰੈਗੋਰੀਅਨ ਕੈਲੰਡਰ ਵਿੱਚ ਬਦਲ ਕੇ 5 ਜਨਵਰੀ ਬਣਦੀ ਹੈ। ਅਸਲ ਵਿੱਚ ਨਾ ਪੁਰਾਣੇ ਅਤੇ ਨਾ ਹੀ ਨਵੇਂ ਕਿਸੇ ਵੀ ਕੈਲੰਡਰ ਮੁਤਾਬਿਕ 5 ਜਨਵਰੀ ਨਹੀਂ ਬਣਦੀ। ਸਿੱਖ ਗੁਰੂਆਂ ਦੇ ਸਮੇਂ ਪੰਜਾਬ ਵਿੱਚ ਚੰਨ ਦੇ ਹਿਸਾਬ ਵਾਲਾ ਵਧੀ ਸੁਦੀ ਵਾਲਾ ਬਿਕਰਮੀ ਕੈਲੰਡਰ ਹੀ ਪ੍ਰਚਲਿਤ ਸੀ। ਇਤਿਹਾਸ ਦੇ ਮੂਲ ਸਰੋਤਾਂ ਵਿੱਚ ਵਧੀ ਸੁਦੀ ਵਾਲੀਆਂ ਤਾਰੀਖਾਂ ਹੀ ਮਿਲਦੀਆਂ ਹਨ। ਦਸਮ ਪਾਤਸ਼ਾਹ ਦੀ ਦਸਤਾਵੇਜ਼ੀ ਪ੍ਰਕਾਸ਼ ਮਿਤੀ ਪੋਹ ਸੁਦੀ ਸੱਤਵੀਂ ਬਿਕਰਮੀ ਸੰਮਤ 1723 ਹੈ। ਵਧੀ ਸੁਦੀ ਵਾਲੀਆਂ ਤਾਰੀਖਾਂ ਨੂੰ ਸੰਗਰਾਂਦ ਵਾਲੀਆਂ ਅਤੇ ਅੰਗਰੇਜ਼ੀ ਤਾਰੀਖਾਂ ਵਿੱਚ ਬਦਲਣ ਦਾ ਹਿਸਾਬ ਕੋਈ ਸੌਖਾ ਕੰਮ ਨਹੀਂ ਸੀ। ਇਹ ਕੰਮ ਅੰਗਰੇਜ਼ ਇਤਿਹਾਸਕਾਰ ਰਾਬਰਟ ਸੈਵਲ ਅਤੇ ਸ਼ੰਕਰ ਬਾਲਕ੍ਰਿਸ਼ਨ ਦੀਕਸ਼ਿਤ ਦੀ 1895 ਦੇ ਕਰੀਬ ਛਪੀ ਕਿਤਾਬ ਦ ਇੰਡੀਅਨ ਕੈਲੰਡਰ ਤੋਂ ਬਾਅਦ ਹੀ ਮੁਮਕਿਨ ਹੋ ਸਕਿਆ। ਕਰਮ ਸਿੰਘ ਹਿਸਟੋਰੀਅਨ ਨੇ ਇਤਿਹਾਸਿਕ ਤਾਰੀਖਾਂ ਦੀ ਡੂੰਘਾਈ ਨਾਲ ਖੋਜ ਕੀਤੀ ਅਤੇ ਇੰਡੀਅਨ ਕੈਲੰਡਰ ਕਿਤਾਬ ਦੀ ਸਹਾਇਤਾ ਨਾਲ ਇਹਨਾਂ ਦੇ ਮੁਕਾਬਲੇ ਦੀਆਂ ਸੰਗਰਾਂਦ ਵਾਲੀਆਂ ਅਤੇ ਅੰਗਰੇਜ਼ੀ ਤਾਰੀਖਾਂ ਦਾ ਪਤਾ ਲਗਾਉਣ ਵਿੱਚ ਸਫਲ ਹੋਇਆ। ਉਸ ਨੇ 1912 ਵਿੱਚ ਗੁਰਪੁਰਬ ਨਿਰਣੈ ਨਾਂ ਦੀ ਕਿਤਾਬ ਵਿੱਚ 10 ਗੁਰੂ ਸਾਹਿਬਾਨ ਨਾਲ ਸੰਬੰਧਿਤ ਵਧੀ ਸੁਦੀ ਵਾਲੀਆਂ ਤਾਰੀਖਾਂ ਦੇ ਨਾਲ ਸੰਗਰਾਂਦ ਵਾਲੀਆਂ ਅਤੇ ਅੰਗਰੇਜ਼ੀ ਤਾਰੀਖਾਂ ਵੀ ਛਾਪ ਦਿੱਤੀਆਂ। ਇਸ ਕਿਤਾਬ ਦੇ 2016 ਵਿੱਚ ਛਾਪੇ ਗਏ ਐਡੀਸ਼ਨ ਦੇ ਪੰਨਾ 142 ਤੇ ਲਿਖਿਆ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸਨਿੱਚਰਵਾਰ ਪੋਹ ਸੁਦੀ 7, ਸੰਮਤ 1723 ਬਿਕਰਮੀ। ਸਨਿੱਚਰਵਾਰ 23 ਪੋਹ, ਸੰਮਤ 1723 ਬਿਕਰਮੀ। ਸਨਿੱਚਰਵਾਰ 22 ਦਸੰਬਰ ਸੰਨ 1666 ਈਸਵੀ ਨੂੰ ਪ੍ਰਗਟੇ। ਇਸ ਤਰ੍ਹਾਂ ਇਤਿਹਾਸ ਮੁਤਾਬਿਕ ਗੁਰੂ ਜੀ ਦੀ ਪ੍ਰਕਾਸ਼ ਮਿਤੀ 22 ਦਸੰਬਰ 1666 ਹੀ ਬਣਦੀ ਹੈ। ਹੁਣ ਗੱਲ ਕਰਦੇ ਹਾਂ ਨਵੇਂ ਅੰਗਰੇਜ਼ੀ ਕੈਲੰਡਰ ਦੀ। ਗ੍ਰੈਗੋਰੀਅਨ ਕੈਲੰਡਰ ਭਾਵੇਂ 1582 ਈਸਵੀ ਵਿੱਚ ਬਣ ਗਿਆ ਸੀ, ਪਰ ਇੰਗਲੈਂਡ ਅਤੇ ਭਾਰਤ ਵਿੱਚ ਇਹ 1752 ਈਸਵੀ ਵਿੱਚ ਲਾਗੂ ਹੋਇਆ। ਇਸ ਲਈ ਸਿੱਖ ਗੁਰੂਆਂ ਦੇ ਸਮੇਂ ਦਾ ਇਤਿਹਾਸ ਜੂਲੀਅਨ ਕੈਲੰਡਰ ਅਨੁਸਾਰ ਹੀ ਲਿਖਿਆ ਜਾਂਦਾ ਹੈ। ਇਤਿਹਾਸਿਕ ਜਾਂ ਵਿਗਿਆਨਕ ਖੋਜ ਕਾਰਜਾਂ ਲਈ ਗੁਰੂ ਜੀ ਦੀ ਪ੍ਰਕਾਸ਼ ਮਿਤੀ ਨੂੰ ਗ੍ਰੈਗੋਰੀਅਨ ਕੈਲੰਡਰ ਵਿੱਚ ਬਦਲਣਾ ਹੋਵੇ ਤਾਂ 22 ਦਸੰਬਰ 1666 ਵਿੱਚ 10 ਦਿਨ ਜਮ੍ਹਾਂ ਕਰਕੇ ਨਵੀਂ ਤਾਰੀਖ 1 ਜਨਵਰੀ 1667 ਬਣਦੀ ਹੈ। ਪਰ ਇਹ ਸਿਰਫ ਖੋਜ ਦੇ ਮੰਤਵ ਲਈ ਵਰਤੀ ਜਾ ਸਕਦੀ ਹੈ, ਇਤਿਹਾਸ ਲਿਖਣ ਲਈ ਨਹੀਂ।
ਹੁਣ ਸਵਾਲ ਪੈਦਾ ਹੁੰਦਾ ਹੈ ਕਿ 5 ਜਨਵਰੀ ਕਿਵੇਂ ਅਤੇ ਕਿੱਥੋਂ ਆਈ? ਕਰਮ ਸਿੰਘ ਹਿਸਟੋਰੀਅਨ ਨੇ ਜੋ ਸੂਰਜ ਕੈਲੰਡਰ ਵਾਲੀ ਤਾਰੀਖ 23 ਪੋਹ ਕੱਢੀ ਹੈ, ਪਾਲ ਸਿੰਘ ਪੁਰੇਵਾਲ ਨੇ ਇਸੇ ਤਾਰੀਖ ਨੂੰ ਅਪਣਾਇਆ ਹੈ। ਪੁਰੇਵਾਲ ਦੁਆਰਾ ਬਣਾਏ ਗਏ ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ ਪੋਹ ਦੀ 23 ਤਾਰੀਖ ਹਰ ਸਾਲ 5 ਜਨਵਰੀ ਨੂੰ ਆਉਂਦੀ ਹੈ। ਪਾਲ ਸਿੰਘ ਪੁਰੇਵਾਲ ਨੇ 1699 ਦੀ ਵਿਸਾਖੀ ਦੀ ਤਾਰੀਖ 29 ਮਾਰਚ ਲਿਖੀ ਹੈ, ਪਰ ਹੁਣ ਵਿਸਾਖੀ 13-14 ਅਪ੍ਰੈਲ ਨੂੰ ਆਉਂਦੀ ਹੈ। ਇਸ ਤਰ੍ਹਾਂ 3-4 ਸਦੀਆਂ ਵਿੱਚ ਦੇਸੀ ਕੈਲੰਡਰ ਦੇ ਮੁਕਾਬਲੇ ਦੀਆਂ ਅੰਗਰੇਜ਼ੀ ਤਾਰੀਖਾਂ ਵਿੱਚ ਤਕਰੀਬਨ 2 ਹਫ਼ਤੇ ਦਾ ਫਰਕ ਪੈ ਚੁੱਕਾ ਹੈ। ਪਾਲ ਸਿੰਘ ਪੁਰੇਵਾਲ ਨੇ ਵੀ ਆਪਣੀ ਵੈਬਸਾਈਟ ਤੇ ਗੁਰੂ ਜੀ ਦੀ ਪ੍ਰਕਾਸ਼ ਮਿਤੀ 22 ਦਸੰਬਰ 1666 ਹੀ ਲਿਖੀ ਹੈ ਅਤੇ ਸਪਸ਼ਟ ਕੀਤਾ ਹੈ ਕਿ ਉਸ ਦੇ ਕੈਲੰਡਰ ਦੀਆਂ ਅੰਗਰੇਜ਼ੀ ਤਾਰੀਖਾਂ ਇਤਿਹਾਸਿਕ ਤਾਰੀਖਾਂ ਨਹੀਂ ਹਨ, ਬਲਕਿ ਇਤਿਹਾਸਿਕ ਦੇਸੀ ਤਾਰੀਖਾਂ ਦਾ ਅਜੋਕਾ ਬਦਲ ਹਨ। ਇਸ ਤਰ੍ਹਾਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰਕਾਸ਼ ਮਿਤੀ 22 ਦਸੰਬਰ 1666 ਹੀ ਲਿਖੀ ਜਾਣੀ ਚਾਹੀਦੀ ਹੈ। ਗ੍ਰੈਗੋਰੀਅਨ ਕੈਲੰਡਰ ਅਨੁਸਾਰ ਬਣਦੀ ਤਾਰੀਖ 1 ਜਨਵਰੀ 1667 ਸਿਰਫ ਖੋਜ ਦੇ ਮੰਤਵ ਲਈ ਵਰਤੀ ਜਾ ਸਕਦੀ ਹੈ। 5 ਜਨਵਰੀ ਨੂੰ ਇਤਿਹਾਸਿਕ ਮਿਤੀ ਸਮਝਣਾ ਸਿਰਫ ਇੱਕ ਭੁਲੇਖਾ ਹੈ, ਹੋਰ ਕੁਝ ਵੀ ਨਹੀਂ। ਅਸਲ ਗੱਲ ਇੱਥੇ ਖਤਮ ਨਹੀਂ ਹੁੰਦੀ, ਬਲਕਿ ਸ਼ੁਰੂ ਹੁੰਦੀ ਹੈ। 5 ਜਨਵਰੀ ਵਾਲੀ ਗੱਲ ਤਾਂ ਸਿਰਫ ਇੱਕ ਉਦਾਹਰਣ ਹੈ। ਇੰਟਰਨੈਟ ਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਹੋਰ ਕਈ ਤਾਰੀਖਾਂ ਵਿੱਚ ਵੀ ਇਸ ਤਰ੍ਹਾਂ ਦੀ ਗਲਤੀ ਹੋਈ ਮਿਲਦੀ ਹੈ।